ਪਿੰਡਾਂ 'ਚ ਕਹਿੰਦੇ ਕਿ ਯਾਰ ਸਾਡਾ ਪ੍ਰਾਹੁਣਾ ਇਹਦੇ ਕੰਨੀ ਕਿਵੇਂ ਕੋਈ ਅੱਖ ਚੱਕ ਕੇ ਦੇਖ ਜੂ, ਹੈ ਇਹੀ ਗੱਲ ਹੁੰਦੀ ਹੈ ਨਾ। ਭਾਈ ਤੁਹਾਡੇ ਰਿਸ਼ਤੇਦਾਰ ਦੇ ਕੰਨੀ ਸਾਰਾ ਅਕਾਲੀ ਦਲ ਦਾ ਧੜਾ ਜਿਹੜਾ ਬਾਗੀ ਹੋਇਆ ਫਿਰਦਾ, ਤੁਸੀਂ ਚੁੱਪ ਬੈਠੇ ਹੋ। ਗੱਲ ਕਿੱਧਰ ਨੂੰ ਲੈ ਕੇ ਜਾਈਏ ਹੁਣ? ਕੀ ਬਿਕਰਮਜੀਤ ਸਿੰਘ ਮਜੀਠੀਆ ਬਾਗੀ ਧੜੇ ਦੇ ਨਾਲ ਨੇ? ਕੀ ਬਿਕਰਮਜੀਤ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਨੇ? ਜਾਂ ਫਿਰ ਬਿਕਰਮਜੀਤ ਸਿੰਘ ਮਜੀਠੀਆ ਆਪਦੇ ਰਿਸ਼ਤੇਦਾਰ ਦੇ ਨਾਲ? ਸਵਾਲ ਤਾਂ ਤਿੰਨ ਬਣਦੇ ਨੇ। ਬਿਕਰਮਜੀਤ ਸਿੰਘ ਮਜੀਠੀਆ ਕੱਚਾ ਖਿਡਾਰੀ, ਉਹ ਕੋਈ ਪੱਕੀ ਗੱਲ ਹੋ ਸਕਦਾ ਥੋੜਾ ਟਾਈਮ ਰੋਕਣ, ਜਿਹੜੀ ਵੀ ਗੱਲ ਕੋਈ ਕਰੀ ਜਾਂ ਜਿਹੜਾ ਵੀ ਫੈਸਲੇ ਤੇ ਉਤਰੇ ਤਾਂ ਉਹ ਪੱਕੇ ਤੌਰ ਤੇ ਜਿਹੜਾ ਹੈਗਾ ਉਤਰਨ, ਕੱਚੀ ਗੱਲ ਨਹੀਂ ਕਰਨੀ। ਕਹਿੰਦੇ ਨਹੀਂ ਹੁੰਦੇ ਕਿ ਜਦੋਂ ਬੜੀ ਸ਼ਾਂਤੀ ਹੁੰਦੀ ਆ ਉਦੋਂ ਬੜਾ ਵੱਡਾ ਤੂਫਾਨ ਆਉਣ ਵਾਲਾ ਹੁੰਦਾ ਆ। ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਇਸ ਚੁੱਪ ਨੂੰ ਵੱਡਾ ਘਮਸਾਨ ਜਿਹੜਾ ਉਹ ਸਮਝਿਆ ਜਾ ਸਕਦਾ ਹੈ ਜਾਂ ਵੱਡੀ ਹਨੇਰੀ ਵੱਡਾ ਤੂਫਾਨ ਸਮਝਿਆ ਜਾ ਸਕਦਾ? ਸਿਆਸਤ ਦੇ ਵਿੱਚ ਕੋਈ ਕਿਸੇ ਦਾ ਭਰਾ ਨਹੀਂ, ਕੋਈ ਪਿਓ ਪੁੱਤ ਨਹੀਂ, ਕੋਈ ਰਿਸ਼ਤੇਦਾਰ ਨਹੀਂ। ਸਿਆਸਤ ਤਾਂ ਫਿਰ ਹੁੰਦੀ ਆਏ ਆ ਨਾ, ਸਿਆਸਤ ਤਾਂ ਫਿਰ ਕੀਤੀ ਹੋਈ ਐ, ਜੋ ਫਿਰ ਜਿਹੜੀ ਹੋਈ ਸਿੱਧ ਪੱਧਰੀ ਗਈ ਉਹਨੂੰ ਸਿਆਸਤ ਕਿਵੇਂ ਕਹਿ ਦਾਂਗੇ? ਕੀ ਇੱਕ ਨਵੇਂ ਪ੍ਰਧਾਨ ਦੀ ਉਡੀਕ ਬਿਕਰਮਜੀਤ ਸਿੰਘ ਮਜੀਠੀਆ ਕਰ ਰਹੇ, ਜਿਹੜੇ ਪ੍ਰਧਾਨ ਦੀ ਗੱਲ ਬਾਗੀ ਧੜਾ ਕਰਦਾ ਆ, ਜਾਂ ਫਿਰ ਜਿਸ ਤਰ੍ਹਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਧੜਾ ਜਿਹੜਾ ਉਹ ਜੋੜ ਕੇ ਰੱਖਣਾ ਚਾਹੁੰਦਾ ਆ, ਜਾਂ ਉਸ ਚੀਜ਼ ਦੀ ਉਡੀਕ ਕਰ ਰਿਹਾ? ਤੁਸੀਂ ਲੰਬੇ ਸਮੇਂ ਤੋਂ ਕਦੇ ਬਿਕਰਮਜੀਤ ਸਿੰਘ ਮਜੀਠੀਆ ਤੇ ਸੁਖਬੀਰ ਬਾਦਲ ਨੂੰ ਇਕੱਠਿਆਂ ਦੇਖਿਆ? ਇੱਕ ਦੂਜੇ ਦੇ ਹੱਕ ਦੇ ਵਿੱਚ ਕਦੇ ਇਕੱਠਿਆਂ ਤੁਸੀਂ ਬਿਆਨ ਦਿੰਦਿਆਂ ਦੇਖਿਆ? ਮੈਨੂੰ ਲੱਗਦਾ ਨਹੀਂ ਸ਼ਾਇਦ ਦੇਖਿਆ। ਤਾਂ ਇਹ ਵੀ ਚੀਜ਼ਾਂ ਤਾਂ ਬੜੇ ਸਵਾਲ ਜਿਹੜੇ ਆ ਖੜੇ ਕਰਦੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ ਤੁਹਾਡੇ ਲਈ। ਅਕਾਲੀ ਦਲ ਤੇ ਜਿਹੜੇ ਸੰਕਟ ਹੁਣ ਛਾਏ ਹੋਏ ਨੇ, ਦੋ ਧੜੇ ਬਣ ਗਏ ਨੇ, ਵੱਡੇ ਵੱਡੇ ਅਕਾਲੀ ਆਗੂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਿਆਨ ਦੇ ਰਹੇ ਨੇ, ਪ੍ਰਧਾਨਗੀ ਛੱਡਣ ਨੂੰ ਕਹਿ ਰਹੇ ਨੇ, 1 ਤਰੀਕ ਨੂੰ ਪ੍ਰੋਗਰਾਮ ਹੋਣਾ ਹੈ, ਕਹਿੰਦੇ ਮਾਫੀ ਮੰਗੀ ਜਾਣੀ ਹੈ। ਇਹਦੇ ਦਰਮਿਆਨ ਮਾਝੇ ਦੇ ਵਿੱਚ ਵੱਡੇ ਆਗੂ ਹੈ ਮਜੀਠੀਆ ਸਾਹਿਬ, ਬਿਕਰਮਜੀਤ ਸਿੰਘ ਮਜੀਠੀਆ ਚੁੱਪ ਨੇ। ਇਹ ਚੁੱਪੀ ਦੇ ਕੀ ਕਾਰਨ ਨੇ, ਅਕਾਲੀ ਦਲ ਲਈ ਕਿੰਨਾ ਕੁ ਨੁਕਸਾਨਦੇਹ ਹੋਊਗਾ, ਕੀ ਹੋਊਗਾ, ਇਹ ਤੇ ਅਸੀਂ ਚਰਚਾ ਕਰਾਂਗੇ। ਮੇਰੇ ਨਾਲ ਨੇ ਮੇਰੇ ਸਹਿਯੋਗੀ jass grewal. ਜੱਸ, ਕਿਵੇਂ ਦੇਖਦੇ ਹੋ, ਸਾਰੇ ਬੋਲ ਰਹੇ ਨੇ ਤੇ ਮਜੀਠੀਆ ਸਾਹਿਬ ਚੁੱਪ ਨੇ?
ਇਹ ਤਾਂ ਅਕਾਲੀ ਦਲ ਦੇ ਲਈ ਤੇ ਸਭ ਦੇ ਲਈ ਸਵਾਲੀਆ ਚਿੰਨ੍ਹ ਆ। ਮਤਲਬ ਹਾਲਾਂਕਿ ਜਿਹੜੇ ਸਿਆਸੀ ਮਾਹਰ ਨੇ ਉਹ ਤਾਂ ਜਾਣਦੇ ਆ ਕਿ ਭਾਈ ਕਿਉਂ ਚੁੱਪ ਨੇ, ਇਹ ਚੁੱਪੀ ਜਿਹੜੀ ਆ ਕੀ ਕਰਨਾ, ਪਰ ਲੋਕਾਂ ਦੇ ਲਈ ਸਵਾਲੀਆ ਚਿੰਨ੍ਹ ਬਣਿਆ ਹੋਇਆ, ਕਿਉਂਕਿ ਕਿ ਉਹ ਇਨਸਾਨ ਜਿਹੜਾ ਹਰ ਨਿੱਕੀ ਨਿੱਕੀ ਗੱਲ ਤੇ ਉੱਪਰ ਟਵੀਟ ਕਰਦਾ ਸੀ, ਉਹ ਇਨਸਾਨ ਜਿਹੜਾ ਹਰ ਨਿੱਕੀ ਨਿੱਕੀ ਗੱਲ ਦੇ ਉੱਪਰ ਪ੍ਰੈਸ ਕਾਨਫਰੰਸ ਕਰ ਦਿੰਦਾ ਸੀ, ਜਾਂ ਮੈਂ ਇਹ ਕਹਾਂ ਕਿ ਬਿਕਰਮਜੀਤ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਉਹ ਲੀਡਰ ਨੇ ਜਿਹੜੇ ਸਭ ਤੋਂ ਵੱਧ ਐਕਟਿਵ ਨੇ। ਸੋਸ਼ਲ ਮੀਡੀਆ ਦੀ ਗੱਲ ਕਰਾਂ, ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਐਕਟਿਵ ਨੇ। ਕੋਈ ਕਾਂਗਰਸ ਦੇ ਖਿਲਾਫ ਪ੍ਰੈਸ ਕਾਨਫਰੰਸ ਹੋਵੇ, ਕੋਈ ਆਮ ਆਦਮੀ ਪਾਰਟੀ ਦੇ ਖਿਲਾਫ ਹੋਵੇ, ਭਗਵੰਤ ਸਿੰਘ ਮਾਨ ਦੇ ਖਿਲਾਫ ਹੋਵੇ, ਹੋਰ ਕਿਸੇ ਮੁੱਦੇ ਨੂੰ ਲੈ ਕੇ ਹੋਵੇ, ਤਾਂ ਬਿਕਰਮਜੀਤ ਸਿੰਘ ਮਜੀਠੀਆ ਉਦੋਂ ਹੀ ਪਤਾ ਲੱਗਦਾ ਕਿ ਸਭ ਤੋਂ ਵੱਧ ਬਿਕਰਮਜੀਤ ਸਿੰਘ ਮਜੀਠੀਆ ਅੱਜ ਇਸ ਤੇ ਬੋਲ ਰਹੇ ਨੇ, ਅੱਜ ਇਸ ਤੇ ਬੋਲ ਰਹੇ ਨੇ। ਪਰ ਐਡਾ ਘਮਸਾਨ ਮੱਚ ਰਿਹਾ ਆ, ਦੋ ਧੜੇ ਵੱਖੋ ਵੱਖ ਹੋਏ ਨੇ। ਇੱਕ ਸੁਖਬੀਰ ਸਿੰਘ ਬਾਦਲ ਨੂੰ ਕਹਿੰਦਾ ਹੈ ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਰਹਿਣੇ ਚਾਹੀਦੇ ਨੇ, ਦੂਜਾ ਧੜਾ ਇਹ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨਹੀਂ, ਹੁਣ ਬਹੁਤ ਹੋ ਗਿਆ ਭਾਈ, ਹੁਣ ਤੁਸੀਂ ਪ੍ਰਧਾਨਗੀ ਤੋਂ ਲਾਂਭੇ ਹੋਵੋ, ਪਾਸੇ ਹੋਵੋ।
ਹੂੰ
ਪਰ ਇਸ ਸਭ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਚੁੱਪ ਨੇ, ਕਿਉਂ?
ਹੂੰ
ਅਸਲ ਆਖਰ ਬਿਕਰਮਜੀਤ ਸਿੰਘ ਮਜੀਠੀਆ ਹੈ ਕਿੱਥੇ ਨੇ? ਬਿਕਰਮਜੀਤ ਸਿੰਘ ਮਜੀਠੀਆ ਚਾਹੁੰਦੇ ਕੀ ਨੇ?
ਹੂੰ ਹੂੰ
ਕੀ ਬਿਕਰਮਜੀਤ ਸਿੰਘ ਮਜੀਠੀਆ ਬਾਗੀ ਧੜੇ ਦੇ ਨਾਲ ਨੇ?
ਹੂੰ
ਕੀ ਬਿਕਰਮਜੀਤ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਨੇ?
ਹੂੰ
ਜਾਂ ਫਿਰ ਬਿਕਰਮਜੀਤ ਸਿੰਘ ਮਜੀਠੀਆ ਆਪਦੇ ਰਿਸ਼ਤੇਦਾਰ ਦੇ ਨਾਲ ਨੇ?
ਹੂੰ ਹੂੰ
ਸਵਾਲ ਤਾਂ ਤਿੰਨ ਬਣਦੇ ਨੇ। ਪਰ ਹੁਣ ਤੱਕ ਦੇ ਜੇਕਰ ਸਮੀਕਰਨਾਂ ਦੀ ਗੱਲ ਕਰੀਏ ਜਾਂ ਹੁਣ ਤੱਕ ਜਿਹੜੀ ਚੀਜ਼ ਨਿਕਲ ਕੇ ਸਾਹਮਣੇ ਆਈ ਹੈ, ਨਾ ਤਾਂ ਬਿਕਰਮਜੀਤ ਸਿੰਘ ਮਜੀਠੀਆ ਖੁੱਲ੍ਹੇ ਹੱਥਾਂ ਦੇ ਨਾਲ ਆਪਣੇ ਰਿਸ਼ਤੇਦਾਰ ਦੇ ਨਾਲ ਖੜ੍ਹੇ ਨੇ, ਨਾ ਬਿਕਰਮਜੀਤ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਹੁਣ ਤੱਕ ਆਏ ਨੇ, ਤੇ ਨਾ ਹੀ ਬਾਗੀ ਧੜੇ ਦੇ ਨਾਲ ਹਾਲੇ ਤੱਕ ਖੁੱਲ੍ਹ ਕੇ ਜਿਹੜੇ ਹੈਗੇ ਉਹ ਆਏ ਨੇ।
ਹੂੰ ਹੂੰ
ਤਾਂ ਮਤਲਬ ਅੰਦਰਲਾ ਘਮਸਾਨ ਕਿਤੇ ਨਾ ਕਿਤੇ ਕੁਛ ਤਾਂ ਹੈਗਾ ਹੀ ਆ, ਕਿਉਂਕਿ ਇਹ ਹੁੰਦਾ ਨਾ ਕਿ ਜਿੱਥੇ ਠੀਕ ਆ ਪਾਰਟੀ ਵੀ ਇੱਕ ਪਾਸੇ ਆ ਪਰ ਰਿਸ਼ਤੇਦਾਰੀ ਇੱਕ ਪਾਸੇ ਆ।
ਬਿਲਕੁਲ। ਹੂੰ
ਜੇ ਆਮ ਚਰਚਾ ਦੀ ਗੱਲ ਕਰੀਏ ਤਾਂ ਆਮ ਚਰਚਾ ਇਹ ਹੁੰਦੀ ਆ ਕਿ ਜਿੱਥੇ ਰਿਸ਼ਤੇਦਾਰੀ ਹੁੰਦੀ ਆ ਤਾਂ ਉੱਥੇ ਮੈਨੂੰ ਲੱਗਦਾ ਬੰਦੇ ਦਾ ਪਹਿਲ ਦੇ ਆਧਾਰ 'ਤੇ ਬਿਆਨ ਆਉਂਦਾ, ਪਰ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਬਿਆਨ ਜਿਹੜਾ ਨਾ ਆਉਣਾ ਉਹ ਤਾਂ ਵੱਡੇ ਸਵਾਲੀਆ ਚਿੰਨ੍ਹ ਜਿਹੜੇ ਹੈਗੇ ਉਹ ਖੜ੍ਹੇ ਕਰਦਾ।
ਹੂੰ ਹੂੰ
ਫਿਰ ਤੁਸੀਂ ਹੋਰ ਦੇਖੋ, ਆਪਾਂ ਪਿੱਛੇ ਬਾਅਦ ਦੇ ਵਿੱਚ ਜਾਵਾਂਗੇ, 2022 ਦੀ ਜੇ ਗੱਲ ਕਰਾਂ, 2022 ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ, ਜੇਕਰ ਆਪਾਂ ਬਠਿੰਡੇ ਹਲਕੇ ਦੀ ਗੱਲ ਕਰੀਏ ਜਿੱਥੋਂ ਉਹਨਾਂ ਦੇ ਭੈਣ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਉਹ ਚੋਣ ਲੜਦੇ ਨੇ, ਜਿਹੜੀਆਂ ਉਹਨਾਂ ਦੀਆਂ ਇੱਥੇ ਸਿਆਸੀ ਗਤੀਵਿਧੀਆਂ ਜਿਹੜੀਆਂ ਚੋਣ ਕੰਪੇਨ ਦੇ ਦੌਰਾਨ 2019 'ਚ ਰਹੀਆਂ, ਜਿਹੜੀਆਂ 2024 'ਚ 14 'ਚ ਰਹੀਆਂ, ਪਰ ਜੇ 2022 ਦੀ ਗੱਲ ਕਰੀਏ ਤਾਂ 2022 ਦੇ ਵਿੱਚ ਉਹ ਨਹੀਂ ਰਹੀਆਂ, ਉਸ ਹੱਦ ਤੱਕ ਨਹੀਂ ਰਹੀਆਂ।
ਹੂੰ ਹੂੰ ਹੂੰ
ਹਾਂ, ਇੱਕ ਲੀਡਰ ਨੂੰ ਉਹ ਪਾਰਟੀ ਜੁਆਇਨ ਕਰਵਾਉਣ ਦੇ ਲਈ ਤਲਵੰਡੀ ਸਾਬੋ ਵਿਖੇ ਜ਼ਰੂਰ ਆਉਂਦੇ ਨੇ, ਸੌਰੀ 24 ਦੀ ਗੱਲ ਕਰਾਂ, 24 ਦੇ ਵਿੱਚ ਜ਼ਰੂਰ ਆਉਂਦੇ ਨੇ, ਪਰ ਉਸ ਕਦਰ ਕੈਂਪੇਨ ਜਿਹੜੀ 19 ਦੇ ਵਿੱਚ ਕੀਤੀ, ਜਿਹੜੀ 14 ਦੇ ਵਿੱਚ ਕੀਤੀ, ਉਸ ਕਦਰ ਕੈਂਪੇਨ ਜਿਹੜੀ ਨਹੀਂ ਹੋਈ।
24 ਚ, 24 ਚ। ਹੂੰ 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 ਹੂੰ
ਵੈਸੇ ਵੀ ਬਿਕਰਮਜੀਤ ਸਿੰਘ ਮਜੀਠੀਆ ਸਿਰਫ ਦੋ ਸੀਟਾਂ ਦੇ ਉੱਪਰ ਕਹਿੰਦੇ ਇਸ ਵਾਰੀ ਧਿਆਨ ਸੀ, ਇੱਕ ਅੰਮ੍ਰਿਤਸਰ ਦੀ ਤੇ ਇੱਕ ਬਠਿੰਡਾ ਦੀ, ਤਾਂ ਬਠਿੰਡਾ ਉਸ ਕਦਰ ਉਸ ਹੱਦ ਤੱਕ ਜਿਹੜਾ ਹੈਗਾ ਧਿਆਨ ਨਹੀਂ ਦਿੱਤਾ ਗਿਆ।
ਹੂੰ ਹੂੰ
ਤਾਂ ਇਹ ਵੀ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਕਿ ਬਿਕਰਮਜੀਤ ਸਿੰਘ ਮਜੀਠੀਆ ਕਿਉਂ ਇਹਨਾਂ ਸਭ ਚੀਜ਼ਾਂ ਤੋਂ ਪਾਸੇ ਰਹੇ, ਇਹਨਾਂ ਸਭ ਚੀਜ਼ਾਂ ਤੋਂ ਪਰੇ? ਕੀ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਹੈ ਕਿ ਜਿਹੜੀਆਂ ਨਾਰਾਜ਼ਗੀ ਦੀਆਂ ਗੱਲਾਂ ਅੰਦਰ ਚੱਲਦੀਆਂ ਨੇ ਕਿ ਉਹ ਨਾਰਾਜ਼ਗੀ ਹੁਣ ਹੌਲੀ ਹੌਲੀ ਬਾਹਰ ਆਉਂਦੀ ਆ?
ਹੂੰ ਹੂੰ
ਪਿਛਲੇ ਦਿਨੀ ਇਆਲੀ ਸਾਹਿਬ ਜਿਹੜੇ ਉਹ ਵੀ ਇਹ ਕਹਿ ਕੇ ਪਾਰਟੀ ਤੋਂ ਲਾਂਭੇ ਹੋ ਜਾਂਦੇ ਨੇ ਕਿ ਭਾਈ ਜਿੰਨਾ ਚਿਰ ਝੁੰਦਾ ਰਿਪੋਰਟ ਜਿਹੜੀ ਹੈਗੀ ਆ ਉਹਨੂੰ ਤੁਸੀਂ ਲਾਗੂ ਨਹੀਂ ਕਰਦੇ, ਓਨਾ ਚਿਰ ਮੈਂ ਪਾਰਟੀ ਦੀਆਂ ਗਤੀਵਿਧੀਆਂ ਤੋਂ ਪਾਸੇ ਰਹੂੰਗਾ।
ਹੂੰ
ਤੇ ਹੁਣ ਮੈਂ ਤੁਹਾਨੂੰ ਇੱਥੇ ਯਾਦ ਕਰਵਾ ਦੇਵਾਂ, ਮਨਪ੍ਰੀਤ ਸਿੰਘ ਇਆਲੀ ਤੇ ਬਿਕਰਮਜੀਤ ਸਿੰਘ ਮਜੀਠੀਆ ਬੜੇ ਚੰਗੇ ਦੋਸਤ ਨੇ, ਚੰਗੇ ਦੋਸਤ ਹੀ ਨੇ, ਇਹਨਾਂ ਦੇ ਪਰਿਵਾਰਕ ਰਿਸ਼ਤੇ ਵੀ ਨੇ, ਪਰਿਵਾਰਕ ਤੌਰ 'ਤੇ ਵੀ ਇਹ ਵਿਚਰਦੇ ਨੇ ਚੰਗੀ ਤਰ੍ਹਾਂ ਦੇ ਨਾਲ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਆਪ ਵੀ ਕਹਿੰਦੇ ਨੇ ਕਿ ਭਾਈ ਉਹ ਮੇਰਾ ਭਰਾ ਆ ਤੇ ਮੈਂ ਭਰਾ ਦੇ ਤੌਰ 'ਤੇ, ਭਰੱਪੇ ਦੇ ਤੌਰ 'ਤੇ ਜਿਹੜਾ ਵਿਚਰਦਾ।
ਹੂੰ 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 ਹੂੰ
ਕੀ ਬਿਕਰਮਜੀਤ ਸਿੰਘ ਮਜੀਠੀਆ ਨੇ ਮਨਪ੍ਰੀਤ ਇਆਲੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ?
ਹੂੰ ਹੂੰ
ਕੀ ਮਨਪ੍ਰੀਤ ਇਆਲੀ ਨੂੰ ਮਨਾਉਣ ਦੇ ਲਈ ਬਿਕਰਮਜੀਤ ਸਿੰਘ ਮਜੀਠੀਆ ਗਏ ਕਿ ਭਾਈ ਨਹੀਂ ਇਸ ਤਰ੍ਹਾਂ ਦੇ ਨਾਲ ਨਹੀਂ ਕਰਨਾ?
ਹੂੰ
ਤੇ ਫਿਰ ਜੇ ਨਹੀਂ ਗਏ ਤਾਂ ਇਹ ਵੀ ਸਵਾਲ ਆ ਕਿ ਭਾਈ ਕਿਉਂ ਨਹੀਂ ਗਏ?
ਹੂੰ ਹੂੰ
ਕਿਉਂਕਿ ਫਿਰ ਉਸ ਧੜੇ ਦੇ ਪੱਖ ਤੋਂ ਬਾਹਰ ਦੀ ਗੱਲ ਹੋ ਗਈ ਨਾ, ਜਿਹੜਾ ਧੜਾ ਕਹਿੰਦਾ ਕਿ ਪਾਰਟੀ ਨੂੰ ਇਕਜੁੱਟ ਰੱਖਣਾ ਹੈ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣੇ ਰਹਿਣ ਦੇਣਾ ਆ, ਇਸ ਦੇ ਲਈ ਪਾਰਟੀ ਦੀ ਬਿਹਤਰੀ ਇਸ ਦੇ ਵਿੱਚ ਆ ਤੇ ਪਾਰਟੀ ਨੂੰ ਨਾ ਤੋੜਾ ਜਾਏ, ਫਿਰ ਉਸ ਧੜੇ ਤਾਂ ਪੱਖ ਤੋਂ ਬਾਹਰ ਦੀ ਗੱਲ ਹੋ ਗਈ ਨਾ। ਤੇ ਜੇ ਉਸ ਧੜੇ ਦੇ ਪੱਖ ਤੋਂ ਬਾਹਰ ਦੀ ਗੱਲ ਹੁੰਦੀ ਹੈ ਤਾਂ ਸੁਭਾਵਿਕ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਪੱਖ ਤੋਂ ਬਾਹਰ ਦੀ ਗੱਲ ਤਾਂ ਇਹ ਸਿੱਧਮ ਸਿੱਧੀ ਹੁੰਦੀ ਆ।
ਹੂੰ ਹੂੰ
ਤਾਂ ਇੱਥੇ ਇੱਕ ਗੱਲ ਤਾਂ ਦੇਖ ਲਈਏ ਕਿ ਪਿਛਲੇ ਦਿਨਾਂ ਦੀਆਂ ਜਿੰਨੀਆਂ ਕੋਈ ਗਤੀਵਿਧੀਆਂ ਹੋਈਆਂ ਨੇ, ਉਹਨਾਂ ਗਤੀਵਿਧੀਆਂ ਤੇ ਇਹ ਸਾਫ਼ ਤੇ ਸਪਸ਼ਟ ਆ ਕਿ ਬਿਕਰਮਜੀਤ ਸਿੰਘ ਮਜੀਠੀਆ ਹਜੇ ਖੁੱਲੇ ਤੌਰ ਤੇ ਬਾਦਲ ਪਰਿਵਾਰ ਦੇ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਆ ਕੇ ਨਹੀਂ ਖੜੇ, ਹਾਲਾਂਕਿ ਭਾਵੇਂ ਬਾਗੀ ਧੜੇ ਤੋਂ ਵੀ ਜਿਹੜੇ ਹੈਗੇ ਆ ਉਹ ਪਾਸੇ ਨੇ। ਹੁਣ ਜੇ ਥੋੜਾ ਜਿਹਾ ਆਪਾਂ ਪਿੱਛੇ ਜਾਂਦੇ ਆ, ਕਹਿੰਦੇ ਨੇ ਕਿ 2014 ਦੀ ਗੱਲ ਆ, ਹਾਲਾਂਕਿ ਇਹ ਗੱਲ ਆਮ ਪੱਤਰਕਾਰ ਭਾਈਚਾਰੇ ਦੇ ਵਿੱਚ ਜੇਕਰ ਤੁਸੀਂ ਬਠਿੰਡੇ ਦੇ ਵਿੱਚ ਚਰਚਾ ਕਰੋਗੇ ਨਾ ਤਾਂ, ਸੌਰੀ 2019 ਦੀ ਆ, ਜੇ ਤੁਸੀਂ ਚਰਚਾ ਕਰੋਗੇ ਨਾ ਤਾਂ ਆਮ ਪੱਤਰਕਾਰ ਭਾਈਚਾਰੇ ਦੇ ਵਿੱਚ ਚਰਚਾ, ਕਹਿੰਦੇ ਜਦੋਂ ਕਾਗਜ਼ ਭਰਵਾਉਣ ਦੇ ਲਈ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਆਉਂਦੇ ਨੇ ਤਾਂ ਉਦੋਂ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਨੇ ਕਿ ਕਾਕਾ ਜੀ ਤੁਸੀਂ ਇੱਥੇ ਕੀ ਕਰ ਰਹੇ ਹੋ, ਤੁਸੀਂ ਆਪਦੇ ਹਲਕੇ ਦੇ ਵਿੱਚ ਜਾਓ। ਇਹ ਆਮ ਚਰਚਾ ਕਿ ਇਹ ਗੱਲ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਨੇ ਸਿੱਧਿਆਂ ਬਿਕਰਮਜੀਤ ਸਿੰਘ ਮਜੀਠੀਆ ਦੇ ਜਿਹੜਾ ਹੈਗਾ ਮੂੰਹ ਦੇ ਉੱਪਰ ਕਹੀ ਸੀ ਤੇ ਬੜੇ ਲੋਕ ਉੱਥੇ ਉਸ ਵੇਲੇ ਮੌਜੂਦ ਸੀਗੇ। ਉਸ ਤੋਂ ਜੇ ਥੋੜਾ ਤੁਸੀਂ ਹੋਰ ਪਿੱਛੇ ਜਾਂਦੇ ਹੋ, ਇੱਕ ਹਾਸੇ ਦੇ ਵਿੱਚ ਇੱਕ ਵੀਡੀਓ ਜਿਹੜੀ ਉਹ ਬੜੀ ਵਾਇਰਲ ਹੁੰਦੀ ਹੈ, ਜਿੱਥੇ ਜਿਹੜੇ ਹੈਗੇ ਨੇ ਪ੍ਰਕਾਸ਼ ਸਿੰਘ ਬਾਦਲ ਇਹ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਇੰਨੀ ਸੌਖੀ ਨਹੀਂ ਬਣ ਗਈ ਤੇ ਅਸੀਂ ਮੁੱਖ ਮੰਤਰੀਸ਼ਿਪ ਜੇ ਅਸੀਂ ਇੰਨਾ ਸੌਖਾ ਨਹੀਂ ਆ ਗਏ। ਉਹ ਕਹਿੰਦੇ ਨੇ ਕਿ ਬੜੀ ਸਾਲ ਅਸੀਂ ਜੇਲ੍ਹ ਕੱਟੀ ਆ, ਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲ ਹੱਥ ਕਰਕੇ ਜਿਹੜੇ ਆ ਉਹ ਕਹਿੰਦੇ ਨੇ ਕਿ ਕਿਉਂ ਕਾਕਾ ਤੂੰ ਜੇਲ੍ਹ ਕੱਟੀ ਆ? ਕਹਿੰਦੇ ਨੇ ਇਹਨਾਂ ਨੂੰ ਤਾਂ ਪੱਕੀਆਂ ਪਕਾਈਆਂ ਮਿਲ ਗਈਆਂ ਤੇ ਹੁਣ ਕਬਜ਼ਾ ਕਰਨ ਨੂੰ ਫਿਰਦੇ ਨੇ। ਗੱਲ ਭਾਵੇਂ ਹਾਸੇ ਦੇ ਵਿੱਚ ਸੀ ਪਰ ਗੱਲ ਬੜੀ ਡੂੰਘੀ ਸੀ। ਉਸ ਤੋਂ ਅੱਗੇ ਚੱਲਦੇ ਹਾਂ, 2015 ਦੇ ਵਿੱਚ ਖਾਲਸਾ ਕਾਲਜ ਦੇ ਵਿੱਚ ਕਨਵੋਕੇਸ਼ਨ ਦਾ ਪ੍ਰੋਗਰਾਮ ਹੁੰਦਾ ਹੈ। ਉਸ ਕਨਵੋਕੇਸ਼ਨ ਦੇ ਪ੍ਰੋਗਰਾਮ ਦੇ ਵਿੱਚ ਉਹ ਸੱਚਾਜੀਤ ਸਿੰਘ ਮਜੀਠੀਆ ਜਿਹੜੇ ਉਹ ਬੈਠੇ ਹੁੰਦੇ ਨੇ, ਤਾਂ ਉੱਥੇ ਪ੍ਰਕਾਸ਼ ਸਿੰਘ ਬਾਦਲ ਜਿਹੜੇ ਉਹ ਗੱਲ ਕਹਿੰਦੇ ਨੇ, ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਨੇ ਕਿ ਮਜੀਠੀਆ ਸਾਹਿਬ ਮੈਂ ਹੁਣ ਤੁਹਾਨੂੰ ਕੀ ਦੇ ਦਾਂ, ਜਿੰਨਾ ਤੁਹਾਨੂੰ ਦਿੱਤਾ ਸ਼ਾਇਦ ਦੇਸ਼ ਦਾ ਕੋਈ ਇਨਸਾਨ ਨਹੀਂ ਹੋਣਾ ਜਿਹਦੇ ਕੋਲ ਇੰਨਾ ਹੋਣਾ। ਕਹਿੰਦੇ ਧੀ ਤੁਹਾਡੀ ਮੰਤਰੀ, ਪੁੱਤਰ ਤੁਹਾਡਾ ਮੰਤਰੀ, ਜਵਾਈ ਤੁਹਾਡਾ ਉਪ ਮੁੱਖ ਮੰਤਰੀ, ਤਾਂ ਕਹਿੰਦੇ ਹੋਰ ਕੀ ਚਾਹੀਦਾ ਆ। ਤਾਂ ਇਹ ਚੀਜ਼ਾਂ ਉਹੀ ਹੈ ਕਿ ਪਿਛਲੇ ਸਮੇਂ ਤੋਂ ਇਹ ਚੀਜ਼ਾਂ ਕਿਤੇ ਨਾ ਕਿਤੇ ਨਿਕਲ ਕੇ ਜਿਹੜੀਆਂ ਹੈਗੀਆਂ ਉਹ ਸਾਹਮਣੇ ਆ ਰਹੀਆਂ, ਤਾਂ ਹੁਣ ਇਹ ਚੀਜ਼ ਖੁੱਲ੍ਹਮ ਖੁੱਲ੍ਹੀ ਆ। ਦੇਖਿਆ ਜਾਵੇ ਤਾਂ ਹੁਣ ਇਹ ਚੀਜ਼ ਕਿਤੇ ਨਾ ਕਿਤੇ ਜਿਹੜੀ ਆ ਖੁੱਲ੍ਹਮ ਖੁੱਲ੍ਹੀ, ਕਿਉਂਕਿ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਦਾ ਹੱਕ ਦੇ ਵਿੱਚ ਨਾ ਬੋਲਣਾ, ਬਿਕਰਮਜੀਤ ਸਿੰਘ ਮਜੀਠੀਆ ਦਾ ਪੱਖ ਦੇ ਵਿੱਚ ਨਾ ਬੋਲਣਾ, ਕਿਤੇ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਾ ਆਉਣਾ, ਨਾ ਕਿ ਟਵੀਟ ਦੇ ਜ਼ਰੀਏ ਬਿਕਰਮਜੀਤ ਸਿੰਘ ਮਜੀਠੀਆ ਬੋਲੇ, ਨਾ ਕਿਸੇ ਪ੍ਰਿੰਟ ਮੀਡੀਆ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਹੈਗਾ ਉਹ ਬੋਲੇ। ਹੁਣ ਸਵਾਲ ਇਹ ਵੀ ਆ ਕਿ ਬਿਕਰਮਜੀਤ ਸਿੰਘ ਮਜੀਠੀਆ ਉਡੀਕ ਕਿਹੜੀ ਗੱਲ ਦੀ ਕਰ ਰਹੇ ਆ? ਕਿ ਇੱਕ ਨਵੇਂ ਪ੍ਰਧਾਨ ਦੀ ਉਡੀਕ ਬਿਕਰਮਜੀਤ ਸਿੰਘ ਮਜੀਠੀਆ ਕਰ ਰਹੇ ਆ, ਜਿਹੜੇ ਪ੍ਰਧਾਨ ਦੀ ਗੱਲ ਬਾਗੀ ਧੜਾ ਕਰਦਾ ਆ, ਜਾਂ ਫਿਰ ਜਿਸ ਤਰ੍ਹਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਧੜਾ ਜਿਹੜਾ ਉਹ ਜੋੜ ਕੇ ਰੱਖਣਾ ਚਾਹੁੰਦਾ ਆ, ਜਾਂ ਉਸ ਚੀਜ਼ ਦੀ ਉਡੀਕ ਕਰ ਰਿਹਾ ਹੁਣ? ਜਾਂ ਫਿਰ ਇੱਕ ਗੱਲ ਹੋਰ ਆ, ਕਹਿੰਦੇ ਨਹੀਂ ਹੁੰਦੇ ਕਿ ਜਦੋਂ ਬੜੀ ਸ਼ਾਂਤੀ ਹੁੰਦੀ ਆ ਉਦੋਂ ਬੜਾ ਵੱਡਾ ਤੂਫਾਨ ਆਉਣ ਵਾਲਾ ਹੁੰਦਾ ਆ, ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਇਸ ਚੁੱਪ ਨੂੰ ਇੱਕ ਵੱਡੇ ਆਉਣ ਵਾਲੇ ਵੱਡਾ ਘਮਸਾਨ ਜਿਹੜਾ ਉਹ ਸਮਝਿਆ ਜਾ ਸਕਦਾ ਹੈ, ਜਾਂ ਵੱਡੀ ਹਨੇਰੀ ਵੱਡਾ ਤੂਫਾਨ ਸਮਝਿਆ ਜਾ ਸਕਦਾ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਚੁੱਪੀ ਸਿਆਸਤ ਦੇ ਵਿੱਚ ਆਉਣ ਵਾਲਾ ਵੱਡਾ ਤੂਫਾਨ ਹੋ ਸਕਦਾ ਹੈ? ਕਿ ਇਹ ਸੋਚਿਆ ਜਾ ਸਕਦਾ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਵੀ ਚਾਹੁੰਦੇ ਨੇ ਕਿ ਪ੍ਰਧਾਨਗੀ ਤੋਂ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਹੋਣਾ ਚਾਹੀਦਾ? ਤੇ ਜੇਕਰ ਉਹ ਚਾਹੁੰਦੇ ਨੇ ਤਾਂ ਉਹ ਖੁੱਲ੍ਹ ਕੇ ਸਾਹਮਣੇ ਕਿਉਂ ਨਹੀਂ ਆ ਰਹੇ? ਉਹਨਾਂ ਦੇ ਰਾਹ ਦੇ ਵਿੱਚ ਕੀ ਆ ਰਿਹਾ? ਰਿਸ਼ਤੇਦਾਰੀ ਰਾਹ ਦੇ ਵਿੱਚ ਆ ਰਹੀ ਆ, ਭੈਣ ਰਾਹ ਦੇ ਵਿੱਚ ਆ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਹੈਗਾ ਰਾਹ ਦੇ ਵਿੱਚ ਆ ਰਿਹਾ, ਜਾਂ ਕੋਈ ਹੋਰ ਚੀਜ਼ਾਂ ਨੇ ਜਿਹੜੀਆਂ ਸਾਹਮਣੇ ਜਿਹੜੀਆਂ ਰਾਹ ਦੇ ਵਿੱਚ ਆ ਰਹੀਆਂ ਨੇ। ਹਾਲਾਂਕਿ ਜਦੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਹੈ, ਜਦੋਂ ਰਵੀਪ੍ਰੀਤ ਸਿੰਘ ਜਿਨ੍ਹਾਂ ਨੂੰ ਜੁਆਇਨ ਕਰਵਾਉਣ ਦੇ ਲਈ ਆਏ ਸੀ, ਉਹ ਉਸ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਦੇਖੇ ਜਾਂਦੇ ਨੇ, ਉਹ ਦੇਖੇ ਜਾਂਦੇ ਨੇ ਜਿਹੜੇ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਬੜੇ ਕਰੀਬੀ ਮੰਨੇ ਗਏ।
ਹੂੰ
ਪਰ ਬਿਕਰਮਜੀਤ ਸਿੰਘ ਮਜੀਠੀਆ ਦਾ ਚੁੱਪ ਰਹਿਣਾ ਇਹ ਵੱਡੇ ਸਵਾਲ ਜਿਹੜੇ ਆ ਉਹ ਖੜੇ ਕਰਦਾ।
ਹੂੰ
ਹਾਲਾਂਕਿ ਇਹ ਵੀ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ, ਪਤਾ ਇਹ ਵੀ ਲੱਗਾ ਕਿ ਬਿਕਰਮਜੀਤ ਸਿੰਘ ਮਜੀਠੀਆ ਕਿਤੇ ਬਾਹਰ ਨੇ, ਪਰ ਕਹਿੰਦੇ ਨੇ ਕਿ ਬਾਹਰ ਜਿੱਧਰ ਮਰਜ਼ੀ ਹੋਣ, ਜਦੋਂ ਇੱਕ ਪਾਸੇ ਪਾਰਟੀ ਟੁੱਟਣ ਤੇ ਖੜੀ ਆ ਤੇ ਦੂਸਰੇ ਪਾਸੇ ਤੁਹਾਡੀ ਚੁੱਪੀ, ਤਾਂ ਬੜੇ ਵੱਡੇ ਸਵਾਲ ਖੜੇ ਕਰਦੀ ਹੈ।
ਹੂੰ ਇਹ ਜਿਵੇਂ ਤੁਸੀਂ ਬਾਦਲ ਸਾਹਿਬ ਦੀ ਗੱਲ ਕੀਤੀ ਆ ਵੀ ਉਹਨਾਂ ਨੇ ਸ਼ੰਕਾ ਜ਼ਾਹਰ ਕੀਤਾ, ਚਾਹੇ ਮਜ਼ਾਕ 'ਚ ਕੀਤਾ, ਪਰ ਜਿਹੜੇ ਮਜੀਠੀਆ ਸਾਹਿਬ ਆ ਉਹ ਆਪਣੇ ਆਪ ਨੂੰ ਵੱਡੇ ਲੀਡਰ ਕਰਨ ਦੇ ਲਈ ਪਿੱਛੇ ਨਹੀਂ ਹਟਦੇ। ਜਿਵੇਂ ਹੁਣ ਤੁਸੀਂ ਯਾਦ ਹੋਣਾ ਵੀ ਅੰਮ੍ਰਿਤਸਰ ਤੋਂ ਜਿਹੜੇ ਜੋਸ਼ੀ ਸਾਹਿਬ ਨੇ, ਉਹਨਾਂ ਨੂੰ ਪਹਿਲਾਂ ਹੀ ਐਲਾਨਤਾ ਸੀ ਮੀਟਿੰਗ ਸੱਦ ਕੇ, ਤੇ ਸੁਖਬੀਰ ਬਾਦਲ ਨੇ ਬਾਅਦ ਚ ਲੜਨਾ ਪਿਆ।
ਬਿਲਕੁਲ।
ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਭਾਰੂ ਹੁੰਦੀਆਂ ਨਾ ਵੀ ਬੰਦਾ ਪੇਸ਼ ਕਰਦਾ ਯਾਰ ਮੇਰੇ 'ਚ ਵੀ ਦਮ ਹੈਗਾ, ਮੈਂ ਐਲਾਨਤਾ ਤੇ ਪ੍ਰਧਾਨ ਜੀ ਬਾਅਦ 'ਚ ਐਲਾਨ ਦੇਣਗੇ।
ਮਤਲਬ ਇਹ ਸੀ ਨਾ ਕਿ ਇਹ ਚੀਜ਼ਾਂ ਤਾਂ ਜਿਵੇਂ ਹੁਣ 10-15 ਸਾਲ ਪਹਿਲਾਂ ਦੀ ਗੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਸਵਾਲ ਤਾਂ ਉਦੋਂ ਥੋੜ੍ਹੇ ਥੋੜ੍ਹੇ ਖੜ੍ਹੇ ਹੋਣ ਲੱਗੇ, ਜਦੋਂ ਪ੍ਰਕਾਸ਼ ਸਿੰਘ ਬਾਦਲ ਇਸ ਤਰ੍ਹਾਂ ਦੀਆਂ ਗੱਲਾਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਸਾਹਮਣੇ ਖੜ੍ਹਾ ਕੇ ਬੋਲਦੇ ਹੁੰਦੇ ਸੀ, ਤਾਂ ਉਹਨੂੰ ਕਿਤੇ ਨਾ ਇੱਕ ਜਵਾਬ ਬੰਦਾ ਇਹ ਵੀ ਦੇ ਦਿੰਦਾ ਕਿ ਯਾਰ ਆਪਣੇ ਕਹਿੰਦੇ ਯਾਰ ਮੇਰੀ ਲੱਸੀ ਜੀ ਕਰਤੀ, ਸਾਰਿਆਂ ਦੇ ਸਾਹਮਣੇ ਲੱਸੀ ਜੀ ਕਰਤੀ।
ਹਾਂ ਹੂੰ ਹੂੰ ਕਰਤੀ, ਹਾਂ।
ਤਾਂ ਸਾਰਿਆਂ ਸਾਹਮਣੇ ਇਹ ਚੀਜ਼ਾਂ ਬੋਲਣੀਆਂ, ਉਹਨਾਂ ਦੇ ਫਾਦਰ ਸਾਹਿਬ ਨੂੰ ਜਿਹੜੀਆਂ ਹੈਗੀਆਂ ਇਹ ਚੀਜ਼ਾਂ ਬੋਲਣੀਆਂ, ਬਿਕਰਮਜੀਤ ਸਿੰਘ ਮਜੀਠੀਆ ਨੂੰ ਇਹ ਚੀਜ਼ਾਂ ਬੋਲਣੀਆਂ, ਤਾਂ ਬੰਦਾ ਕਿਤੇ ਨਾ ਕਿਤੇ ਮਨ ਦੇ ਵਿੱਚ ਤਾਂ ਰੱਖਦਾ ਹੀ ਨਾ, ਤੇ ਉਹ ਤਾਂ ਫਿਰ ਆਪਦੇ ਮਨ ਦੇ ਵਿੱਚ ਰਹਿੰਦੇ ਹੋ ਕਿ ਉਹ ਉਦੋਂ ਸੀਨੀਅਰ ਸੀ ਪ੍ਰਕਾਸ਼ ਸਿੰਘ ਬਾਦਲ, ਨਹੀਂ ਹੋ ਸਕਦਾ ਕੁਝ ਬੋਲ ਸਕਦੇ ਹੋਣ ਜਾਂ ਫਿਰ ਅੰਦਰ ਖਾਤੇ ਹੋ ਸਕਦਾ 100 ਗੱਲਾਂ ਹੁੰਦੀਆਂ ਹੋਣ।
ਹੂੰ ਹੂੰ ਹੂੰ
ਤਾਂ ਫਿਰ ਹੁਣ ਦੇ ਸਮੇਂ ਦੇ ਵਿੱਚ ਜਿਹੜਾ ਜਿਵੇਂ ਤੁਸੀਂ ਕਿਹਾ ਕਿ ਆਪ ਮੁਹਾਰੇ ਜਿਹੜਾ ਐਲਾਨ ਤਾਂ ਉਸ ਤੋਂ ਬਾਅਦ ਵੀ ਐਲਾਨ ਕਰਨਾ ਪਿਆ, ਤੁਸੀਂ ਲੰਬੇ ਸਮੇਂ ਤੋਂ ਕਦੇ ਬਿਕਰਮਜੀਤ ਸਿੰਘ ਮਜੀਠੀਆ ਤੇ ਸੁਖਬੀਰ ਬਾਦਲ ਨੂੰ ਇਕੱਠਿਆਂ ਦੇਖਿਆ?
ਹੂੰ ਨਹੀਂ, ਬਹੁਤ ਘੱਟ।
ਇਕੱਠਿਆਂ ਪ੍ਰੈਸ ਕਾਨਫਰੰਸ ਕਰਦਿਆਂ ਤੁਸੀਂ ਕਦੇ ਦੇਖਿਆ? ਇੱਕ ਦੂਜੇ ਦੇ ਹੱਕ ਦੇ ਵਿੱਚ ਕਦੇ ਇਕੱਠਿਆਂ ਤੁਸੀਂ ਬਿਆਨ ਦਿੰਦਿਆਂ ਦੇਖਿਆ?
ਹੂੰ ਹੂੰ ਬਿਲਕੁਲ।
ਮੈਨੂੰ ਲੱਗਦਾ ਨਹੀਂ ਸ਼ਾਇਦ ਦੇਖਿਆ ਹੋਣਾ, ਕਿਤੇ ਵੀ ਨਹੀਂ ਦੇਖਿਆ। ਤਾਂ ਇਹ ਵੀ ਚੀਜ਼ਾਂ ਤਾਂ ਬੜੇ ਸਵਾਲ ਜਿਹੜੇ ਆ ਖੜੇ ਕਰਦੀਆਂ।
ਹੂੰ
ਹੋਰ ਗੱਲ ਤਾਂ ਛੱਡੋ ਯਾਰ, ਕਿਉਂਕਿ ਆਪਾਂ ਪਿੰਡਾਂ 'ਚ ਕਹਿੰਦੇ ਕਿ ਯਾਰ ਸਾਡਾ ਪ੍ਰਾਹੁਣਾ ਇਹਦੇ ਕੰਨੀ ਕਿਵੇਂ ਕੋਈ ਅੱਖ ਚੱਕ ਕੇ ਦੇਖ ਜੂ, ਹੈਂ ਇਹੀ ਗੱਲ ਹੁੰਦੀ ਹੈ ਨਾ ਕਿ ਯਾਰ ਰਿਸ਼ਤੇਦਾਰ ਆ ਸਾਡਾ, ਇਹਦੇ ਕੰਨੀ ਕਿਵੇਂ ਕੋਈ ਅੱਖ ਚੱਕ ਕੇ ਦੇਖ ਜੂ।
ਹੂੰ ਗੱਲ ਕਰਦੀ, ਹਾਂ। ਹੂੰ
ਭਾਈ ਤੁਹਾਡੇ ਰਿਸ਼ਤੇਦਾਰ ਦੇ ਕੰਨੀ ਸਾਰਾ ਅਕਾਲੀ ਦਲ ਦਾ ਧੜਾ ਜਿਹੜਾ ਬਾਗੀ ਹੋਇਆ ਫਿਰਦਾ, ਤੁਸੀਂ ਚੁੱਪ ਬੈਠੇ ਹੋ, ਗੱਲ ਕਿੱਧਰ ਨੂੰ ਲੈ ਕੇ ਜਾਈਏ ਹੁਣ, ਹੈਂ?
ਹੂੰ ਹੂੰ
ਤਾਂ ਮਤਲਬ ਇਹ ਚੁੱਪੀ ਜਿਹੜੀ ਹੈਗੀ ਆ ਉਹ ਵੱਡੇ ਸਵਾਲ, ਸਿਆਸੀ ਸਵਾਲ ਜਿਹੜੇ ਆ ਵੱਡੇ ਖੜੇ ਕਰਦੀ। ਹਾਲਾਂਕਿ ਮੈਨੂੰ ਲੱਗਦਾ ਬਹੁਤਾ ਦੇਰ ਚੁੱਪੀ ਨਹੀਂ ਰਹਿ ਸਕਦੀ ਜਾਂ ਬਹੁਤਾ ਦੇਰ ਬਿਕਰਮਜੀਤ ਸਿੰਘ ਮਜੀਠੀਆ ਚੁੱਪ ਨਹੀਂ ਰਹਿ ਸਕਦੇ, ਕਿਉਂਕਿ ਹੁਣ ਇਹ ਗੱਲਾਂ ਮੀਡੀਆ ਦੇ ਵਿੱਚ ਉੱਠਣ ਲੱਗ ਗਈਆਂ, ਤੇ ਜਦੋਂ ਮੀਡੀਆ ਦੇ ਵਿੱਚ ਇਹ ਗੱਲਾਂ ਉੱਠਣ ਲੱਗ ਜਾਣ ਤਾਂ ਫਿਰ ਕਹਿੰਦੇ ਹੋ ਕਿ ਹਾਂ ਜਾਂ ਨਾ ਤੁਹਾਨੂੰ ਦੇਣਾ ਪਊਗਾ, ਦੋ ਬੇੜੀਆਂ ਦੇ ਵਿੱਚ ਸਵਾਰ ਹੋ ਕੇ ਤੁਸੀਂ ਨਹੀਂ ਚੱਲ ਸਕਦੇ, ਜਾਂ ਹਾਂ ਤੇ ਜਾਂ ਨਾ, ਇੱਕ ਜਵਾਬ ਜਿਹੜਾ ਤੁਹਾਨੂੰ ਦੇਣਾ ਪਊ।
ਹੂੰ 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 ਹੂੰ
ਮੈਨੂੰ ਲੱਗਦਾ ਜਲਦੀ ਇਹ ਜਵਾਬ ਦੇਣਗੇ, ਕਿਉਂਕਿ ਹੁਣ ਇਹ ਗੱਲਾਂ ਮੀਡੀਆ ਦੇ ਵਿੱਚ ਉੱਠਣ ਲੱਗ ਗਈਆਂ ਵੀ ਬਿਕਰਮਜੀਤ ਸਿੰਘ ਮਜੀਠੀਆ ਕਿਉਂ ਚੁੱਪ ਨੇ। ਉਹੀ ਗੱਲ ਆ ਕਿ ਜਿਹੜੀ ਹਰ ਨਿੱਕੀ ਨਿੱਕੀ ਗੱਲ ਨੂੰ ਸੋਸ਼ਲ ਮੀਡੀਆ ਦੇ ਉੱਪਰ ਪਾਉਂਦੇ ਨੇ, ਜਿਹੜੀ ਹਰ ਨਿੱਕੀ ਨਿੱਕੀ ਗੱਲ ਨੂੰ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ ਦੱਸਦੇ ਨੇ, ਚਾਹੇ ਟਵੀਟ ਦੇ ਜ਼ਰੀਏ ਚਾਹੇ ਕਿਸੇ ਪ੍ਰੈਸ ਕਾਨਫਰੰਸ ਦੇ ਜਿਹੜੀ ਦੱਸਦੇ ਨੇ, ਤਾਂ ਹੁਣ ਉਹ ਅੱਜ ਜਿਹੜਾ ਹੈਗਾ ਚੁੱਪ ਨੇ, ਤਾਂ ਉਹਨਾਂ ਦੀ ਚੁੱਪੀ ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਆ, ਜਾਂ ਤਾਂ ਫਿਰ ਆਉਣ ਵਾਲੇ ਕਿਸੇ ਵੱਡੇ ਤੂਫਾਨ ਕੰਨੀ ਇਸ਼ਾਰਾ ਉਹਨਾਂ ਦੀ ਚੁੱਪੀ ਕਰਦੀ ਆ, ਤੇ ਜਾਂ ਫਿਰ ਸ਼ਾਇਦ ਹਜੇ ਕਿਤੇ ਨਾ ਕਿਤੇ ਕੁਝ ਸੋਚ ਰਹੇ ਹੋਣ।
ਹੂੰ
ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਬਿਕਰਮਜੀਤ ਸਿੰਘ ਮਜੀਠੀਆ ਨੂੰ ਅਕਸਰ ਜੇਕਰ ਤੁਸੀਂ ਪੱਤਰਕਾਰ ਭਾਈਚਾਰੇ ਦੇ ਵਿੱਚ ਗੱਲ ਕਰੋ ਜਾਂ ਉੱਦਾਂ ਗੱਲ ਕਰੋ ਕਿ ਬਿਕਰਮਜੀਤ ਸਿੰਘ ਮਜੀਠੀਆ ਕੱਚਾ ਖਿਡਾਰੀ ਨਹੀਂ, ਉਹ ਕੋਈ ਪੱਕੀ ਗੱਲ ਕਰੂ।
ਹੂੰ ਪੱਕੀ।
ਹੋ ਸਕਦਾ ਥੋੜ੍ਹਾ ਟਾਈਮ ਰੋਕਣ, ਰੋਕ ਕੇ ਕੋਈ ਗੱਲ ਕਰੇ, ਪਰ ਜਿਹੜਾ ਬਿਕਰਮਜੀਤ ਸਿੰਘ ਮਜੀਠੀਏ ਨੇ ਜਿਹੜੀ ਵੀ ਗੱਲ ਕੋਈ ਕਰੀ ਜਾਂ ਜਿਹੜਾ ਵੀ ਫੈਸਲੇ ਤੇ ਉਤਰੇ ਤਾਂ ਉਹ ਪਰਿਪੱਕਤਾ ਦੇ ਨਾਲ ਤੇ ਪੱਕੇ ਤੌਰ ਤੇ ਜਿਹੜਾ ਹੈਗਾ ਉਤਰਨ, ਕੱਚੀ ਗੱਲ ਨਹੀਂ ਕਰਨੀ।
ਇਹਦੇ ਨਾਲ ਹੀ ਗੱਲ ਮੈਂ ਜੋੜਦਾ ਵੀ ਉਹ ਜੇ ਰਿਸ਼ਤੇਦਾਰੀ ਇਕੱਲੀ ਨਿਭਾਉਣੀ ਹੁੰਦੀ ਤਾਂ ਫੱਟ ਬੰਦਾ ਪ੍ਰਾਹੁਣੇ ਨਾਲ ਖੜ ਜਾਂਦਾ ਪੰਜਾਬੀ 'ਚ, ਪਰ ਉਹ ਸਿਆਸਤ ਦੇਖ ਰਹੇ ਆ, ਕਿਉਂਕਿ ਜਿਹੜਾ ਹੁਣ ਮਾਹੌਲ ਬਣਿਆ ਹੋਇਆ ਉਹਨੂੰ ਲੱਗਦਾ ਕਿਤੇ ਸੁਖਬੀਰ ਦੇ ਖਿਲਾਫ ਸਾਰਾ ਮਾਹੌਲ ਚਲਾ ਗਿਆ, ਅਕਾਲੀ ਦਲ ਇੱਧਰ ਆ ਖੜ ਗਿਆ ਤੇ ਮੈਂ ਕਿੱਧਰ ਜਾਊਂ, ਤਾਂ ਕਰਕੇ ਉਹ ਸਿਆਸਤ ਨੂੰ ਪਹਿਲ ਦੇ ਰਹੇ ਆ।
ਹੂੰ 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 ਅਸਲ ਦੇ ਵਿੱਚ ਗੱਲ ਪਤਾ ਕੀ ਹੁੰਦੀ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਬਿਕਰਮਜੀਤ ਸਿੰਘ ਮਜੀਠੀਆ ਸਿਆਸਤ ਨੂੰ ਪਹਿਲ ਦਿੰਦੇ ਨੇ।
ਹੂੰ ਹੂੰ
ਕਹਿੰਦੇ ਨੇ ਕਿ ਸਿਆਸਤ ਦੇ ਵਿੱਚ ਆਪਾਂ ਅਕਸਰ ਸੁਣਦੇ ਹਾਂ, ਸਿਆਸਤ ਦੇ ਵਿੱਚ ਕੋਈ ਕਿਸੇ ਦਾ ਭਰਾ ਨਹੀਂ, ਕੋਈ ਪਿਓ ਪੁੱਤ ਨਹੀਂ, ਕੋਈ ਰਿਸ਼ਤੇਦਾਰ ਨਹੀਂ।
ਹੂੰ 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 ਹੂੰ
ਸਿਆਸਤ ਤਾਂ ਫਿਰ ਹੁੰਦੀ ਆਏ ਆ ਨਾ, ਸਿਆਸਤ ਤਾਂ ਫਿਰ ਕੀਤੀ ਹੋਈ ਐ ਜੋ ਫਿਰ ਜਿਹੜੀ ਹੋਈ ਸਿੱਧ ਪੱਧਰੀ ਗਈ ਉਹਨੂੰ ਸਿਆਸਤ ਕਿਵੇਂ ਕਹਿ ਦਾਂਗੇ, ਤੇ ਜਿਹੜੀ ਉਹੀ ਆ ਆਮ ਹਰ ਆਮ ਖਾਸ ਦੇ ਸਮਝ ਦੇ ਵਿੱਚ ਆ ਗਈ ਉਹਨੂੰ ਤੁਸੀਂ ਸਿਆਸਤ ਕਿਵੇਂ ਕਹਿ ਦੋਗੇ।
ਹੂੰ ਹੂੰ ਹੂੰ
ਅਸਲ ਸਿਆਸਤ ਤਾਂ ਉਹ ਹੁੰਦੀ ਆ ਜਿਹੜੇ ਆਮ ਲੋਕਾਂ ਦੇ ਪੱਧਰ ਤੋਂ ਉੱਪਰ ਦੀ ਗੱਲ ਹੁੰਦੀ ਆ।
ਬਿਲਕੁਲ।
ਤੇਰੇ ਮੇਰੇ ਵਰਗੇ ਨੂੰ 5 ਸਾਲਾਂ ਬਾਅਦ ਪਤਾ ਲੱਗਦਾ ਓਏ ਆਹ ਕੰਮ ਕਰ ਗਏ ਓਏ ਇਹ ਕਿਆ ਬਾਤ ਹੈ।
ਹੂੰ ਹੂੰ
ਤਾਂ ਉਹੀ ਨਾ, ਉਹ ਸਿਆਸਤ ਹੀ ਕੀ ਹੋਈ, ਕਿਉਂਕਿ ਤੁਹਾਡੇ ਦੀ ਗੱਲ ਬਿਲਕੁਲ ਵਾਜਬ ਆ, ਮੈਂ ਬਿਲਕੁਲ ਸਹੀ ਮੰਨਦਾ, ਸਟੀਕ ਆ ਕਿ ਜੇਕਰ ਪ੍ਰਾਹੁਣੇ ਦੇ ਨਾਲ ਖੜਨਾ ਹੁੰਦਾ ਜਾਂ ਆਪਣੇ ਰਿਸ਼ਤੇਦਾਰ ਦੇ ਨਾਲ ਖੜਨਾ ਹੁੰਦਾ ਤਾਂ ਬੰਦਾ, ਮੈਂ ਗੱਲ ਕਰੀਏ ਕਿ ਫਾਇਦੇ ਨੁਕਸਾਨ ਨਹੀਂ ਦੇਖਦਾ, ਫਿਰ ਤਾਂ ਪਹਿਲਾਂ ਪੜਕ ਦਨੇ ਖੜ ਜਾਂਦਾ ਕਿ ਯਾਰ ਤੂੰ ਸਿਆਸਤ ਰਹਿ ਗਈ ਇੱਕ ਪਾਸੇ, ਭਾਈ ਸਾਡਾ ਰਿਸ਼ਤੇਦਾਰ ਆ, ਤੂੰ ਸਾਡੇ ਰਿਸ਼ਤੇਦਾਰ ਨੂੰ ਕਿਵੇਂ ਬੋਲੇਗਾ, ਦੂਜੇ ਤੋਂ ਬਾਗੀਆਂ ਤੋਂ ਪਹਿਲਾਂ ਖੜ ਜਾਂਦੇ।
ਹੂੰ ਫਾਇਦੇ ਨੁਕਸਾਨ ਨਹੀਂ ਦੇਖਦਾ। ਹੂੰ ਹੂੰ
ਪਰ ਇੱਕ ਹੋਰ ਦੇਖਣਾ, ਉਹਨਾਂ ਦੇ ਸਭ ਤੋਂ ਖਾਸ ਯਾਰ ਮਨਪ੍ਰੀਤ ਯਾਲੀ ਸਭ ਤੋਂ ਪਹਿਲਾਂ ਤਾਂ ਬਾਗੀ ਸੁਣਾ ਸਾਹਮਣੇ ਆਈ ਨਾ, ਉਹੀ ਪਾਸੋਂ ਉਹ ਪਿਛਲੇ ਲੰਬੇ ਸਮੇਂ ਤੋਂ ਬਾਗੀ ਸੁਣਾ ਉਹਨਾਂ ਦੀਆਂ ਸਾਹਮਣੇ ਆਉਂਦੀਆਂ ਨੇ।
ਹੂੰ ਹੂੰ ਬਿਲਕੁਲ।
ਤਾਂ ਹੁਣ ਇਹ ਸਵਾਲ ਨੇ ਆਉਣ ਵਾਲੇ ਸਮੇਂ 'ਚ ਕਲੀਅਰ ਹੋ ਜਾਣਾ।
ਹੂੰ
1 ਜੁਲਾਈ ਵੀ ਕੋਈ ਬਹੁਤੀ ਦੂਰ ਨਹੀਂ, 1 ਜੁਲਾਈ ਦਾ ਸਮਾਂ ਆ ਜਾਣਾ।
ਬਿਲਕੁਲ।
ਹੁਣ ਹੱਥ ਪੈਰ ਸੁਖਬੀਰ ਸਿੰਘ ਬਾਦਲ ਵੀ ਬਹੁਤ ਮਾਰ ਰਹੇ ਨੇ ਅਹਿਮ ਮੀਟਿੰਗਾਂ ਦਾ, ਅੱਜ ਵੀ ਕੁਝ ਪੋਸਟਰ ਜੇ ਬੜੇ ਦੇਖੇ ਸੀ ਮੈਂ, ਅਹਿਮ ਮੀਟਿੰਗਾਂ ਦੇ ਪੋਸਟਰ ਅੱਜ ਵੀ ਪਾਏ ਹੋਏ ਆ। ਬੜਾ ਕੁਝ ਆਉਣ ਵਾਲੇ ਸਮੇਂ 'ਚ ਕਲੀਅਰ ਹੋ ਜੂ। ਪਰ ਇਹ ਚੁੱਪੀ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਚੁੱਪੀ ਬਹੁਤਾ ਚਿਰ ਨਹੀਂ ਰਹਿੰਦੀ।
ਹੂੰ
ਬਿਕਰਮਜੀਤ ਮਜੀਠੀਏ ਦੀ ਜਿਹੜੀ ਚੁੱਪੀ ਆ ਉਹ ਥੋੜ੍ਹਾ ਚਿਰ ਹੀ ਆ, ਤੇ ਜਦੋਂ ਇਹ ਚੁੱਪੀ ਟੁੱਟੂਗੀ, ਤੁਸੀਂ ਮੇਰੀ ਗੱਲ ਜਿਹੜੀ ਆ ਉਹ ਯਾਦ ਰੱਖ ਲਿਓ, ਸਿਆਸੀ ਘਮਸਾਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦਾ ਸਿਆਸੀ ਤੂਫਾਨ ਉਸ ਵੇਲੇ ਆਊਗਾ ਜ਼ਰੂਰ ਜਿੱਦਾਂ ਬਿਕਰਮਜੀਤ ਸਿੰਘ ਮਜੀਠੀਆ ਦੀ ਚੁੱਪੀ ਟੁੱਟੂਗੀ।
ਹੂੰ
ਕਿਉਂਕਿ ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿਣਾ ਕਿ ਬਿਕਰਮਜੀਤ ਸਿੰਘ ਮਜੀਠੀਆ ਜਿਹੜੀ ਆ ਨਾ, ਉਹ ਇਹਨਾਂ ਨੇ ਕਿਤੇ ਕੱਚੀ ਜਿਹੀ ਗੱਲ ਨਹੀਂ ਕਰਦੇ, ਤੇ ਬਿਕਰਮਜੀਤ ਸਿੰਘ ਮਜੀਠੀਆ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਨਾ ਕੋਈ ਪੱਕੀ ਜੀ ਗੱਲ ਜਿਹੜੀ ਆ ਉਹ ਲੈ ਕੇ ਆਉਣਗੇ, ਜਾਂ ਤਾਂ ਹੀ ਆ ਕਿ ਇਹ ਤੂਫਾਨ ਦੀ ਹੁਣ ਉਡੀਕ ਹਰ ਇੱਕ ਨੂੰ ਆ।
ਹੂੰ।
ਸ਼੍ਰੋਮਣੀ ਅਕਾਲੀ ਦਲ ਦੇ ਮਤਲਬ ਜਿਹੜੇ ਚਾਹੁਣ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੋਣਗੇ ਉਹਨਾਂ ਨੂੰ ਵੀ ਉਡੀਕ ਹੋਣੀ ਆ, ਤੇ ਖਾਸ ਉਡੀਕ ਸਾਡੇ ਵਰਗੇ ਪੱਤਰਕਾਰ ਭਾਈਚਾਰੇ ਨੂੰ ਵੀ ਆ, ਜਿਹੜੇ ਹਰ ਰੋਜ਼ ਇਹ ਪੁੱਛ ਰਹੇ ਆ ਕਿ ਭਾਈ ਬਿਕਰਮਜੀਤ ਸਿੰਘ ਮਜੀਠੀਆ ਕਿੱਥੇ ਆ, ਕਿੱਥੇ ਆ। ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੂੰ ਖੁਦ ਹੀ ਆ ਕੇ ਦੱਸ ਦੇਣਾ ਮੈਂ ਕਿੱਥੇ ਸੀ, ਕਿਉਂ ਸੀ ਤੇ ਹੁਣ ਕਿਹਦੇ ਨਾਲ ਖੜਾ।